ਮੇਰਾ ਨਾਮ ਮੋਨੀ ਹੈ ਜੀ। ਅਸੀਂ ਜਗਰਾਉਂ ਸ਼ਹਿਰ 'ਚ ਰਹਿੰਦੇ ਹਾਂ। ਪਰਿਵਾਰ 'ਚ ਇੱਕ ਬੇਟਾ ਹੈ ਜੀ, ਮੇਰੀ ਸੱਸ ਹੈ ਤੇ ਅਸੀਂ ਦੋਨੇ ਜੀ ਹਾਂ। ਹਾਊਸ ਵਾਈਫ ਹੈ ਜੀ। ਘਰੇ ਥੋੜ੍ਹਾ ਜਿਹਾ ਕਰਿਆਨੇ ਦਾ ਹੀ ਸਮਾਨ ਰੱਖਿਆ ਹੋਇਆ। ਉਹ ਇੱਕ ਸ਼ੋਪ ਤੇ ਲੱਗੇ ਹੋਏ ਨੇ ਜੀ, ਸ਼ੂ ਸ਼ੋਪ ਤੇ, ਤੇ ਬਾਰਾਂ ਕੁ ਹਜ਼ਾਰ ਉਹਨਾਂ ਦੀ ਤਨਖਾਹ ਹੈ। ਪਰੇਸ਼ਾਨੀ ਤਾਂ ਬਹੁਤ ਹੁੰਦੀ ਹੈ ਜੀ। ਇੱਕ ਵਾਰੀ ਸੋਚਿਆ ਸੀ ਇਹਨੂੰ ਸਕੂਲ ਤੋਂ ਹਟਾ ਲਈਏ, ਫਿਰ ਇਹਨਾਂ ਦੇ Khalsa Aid ਵੱਲੋਂ ਪਤਾ ਚੱਲਿਆ ਸਾਨੂੰ ਵੀਰੇ ਤੋਂ, ਤੇ ਫਿਰ ਉਹਨਾਂ ਨੇ ਸਾਡੀ ਹੈਲਪ ਕੀਤੀ ਤੇ ਜਿਸ ਨਾਲ ਅਸੀਂ ਬੱਚੇ ਨੂੰ ਪੜ੍ਹਾ ਸਕਦੇ ਹਾਂ। ਹੁਣ ਮੰਥਲੀ ਫੀਸ ਪੂਰੀ ਦਿੱਤੀ ਗਈ ਜੀ। ਉਹਨਾਂ ਦਾ ਜੀ ਅਸੀਂ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚੇ ਦੀ ਮਦਦ ਕੀਤੀ। ਸਾਡੇ ਪਰਿਵਾਰ ਦੀ ਸਾਡੇ ਪਰਿਵਾਰ 'ਚ ਬਹੁਤ ਮੁਸ਼ਕਲਾਂ ਆ ਗਈਆਂ ਸੀ ਜੀ। ਪਹਿਲਾਂ ਇਹਨਾਂ ਦੇ ਦਾਦਾ ਜੀ ਢਿੱਲੇ ਹੋ ਗਏ, ਉਹਨਾਂ ਦੇ ਇਲਾਜ ਤੇ ਪੈਸਾ ਲੱਗ ਗਿਆ। ਫਿਰ ਇਹਨਾਂ ਦੀ ਦਾਦੀ ਦਾ ਚੂਲਾ ਟੁੱਟ ਗਿਆ ਸੀ ਜੀ। ਇਸ ਕਰਕੇ ਮਤਲਬ ਘਰ ਦੀ ਪਰੇਸ਼ਾਨੀ ਬਹੁਤ ਹੋ ਗਈ ਸੀਗੀ, ਜਿਸ ਕਾਰਨ ਅਸੀਂ ਸੋਚ ਰਹੇ ਸੀ ਬੱਚੇ ਨੂੰ ਸਕੂਲ ਤੋਂ ਹਟਾ ਲਈਏ। ਫਿਰ ਇਹਨਾਂ ਨੇ Khalsa Aid ਵਾਲਿਆਂ ਮਦਦ ਕੀਤੀ, ਜਿਸ ਨਾਲ ਅਸੀਂ ਬੱਚੇ ਨੂੰ ਅੱਜ ਪੜ੍ਹਾ ਸਕਦੇ ਹਾਂ। ਬਹੁਤ ਔਖਾ ਸਮਾਂ ਦੇਖਿਆ ਜੀ। ਇੱਕ ਦਿਨ ਛੱਡ ਕੇ ਦੂਜੇ ਦਿਨ ਹਸਪੀਟਲ ਲੈ ਜਾਣਾ ਪੈਂਦਾ ਸੀ। ਉਸ ਕਾਰਨ Khalsa Aid ਵਾਲਿਆਂ ਨੇ ਵੀ ਸਾਡੀ ਬਹੁਤ ਹੈਲਪ ਕੀਤੀ ਸੀ ਜੀ ਉਦੋਂ। Khalsa Aid ਵਾਲਿਆਂ ਦਾ ਜੀ ਹੱਥ ਜੋੜ ਕੇ ਧੰਨਵਾਦ ਜੀ, ਸਾਡੀ ਮਦਦ ਕੀਤੀ, ਅੱਜ ਵੀ ਸਾਡੀ ਕਰ ਰਹੇ ਨੇ। ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ।